7.5 ਘੜੀਆਂ ਦੇ ਇੱਕ ਪਹਿਰ ਬਣਦਾ ਆ ਤੇ ਚਾਰ ਪਹਿਰਾਂ ਦਾ ਇੱਕ ਦਿਨ ਬਣਦਾ ਤੇ ਅੱਠ ਪਹਿਰਾਂ ਦਾ ਦਿਨ ਤੇ ਰਾਤ ਬਣਦਾ ਆ। 7 ਦਿਨਾਂ ਦਾ ਹਫ਼ਤਾ ਬਣਦਾ ਆ, 30 15 ਦਿਨਾਂ ਦਾ ਇੱਕ ਥਿੱਤ ਬਣਦੀ ਆ, ਦੋ ਥਿੱਤਾਂ ਦਾ ਇੱਕ ਮਹੀਨਾ ਬਣਦਾ ਆ, 12 ਮਹੀਨਿਆਂ ਦਾ ਇੱਕ ਸਾਲ ਬਣਦਾ ਆ ਤੇ 12 ਸਾਲਾਂ ਦਾ ਇੱਕ ਕੁੰਭ ਬਣਦਾ ਆ ਤੇ 24 ਸਾਲਾਂ ਦਾ ਮਹਾ ਕੁੰਭ ਬਣਦਾ ਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਸਾਲਾਂ ਤੋਂ ਬਾਅਦ ਹੋ ਜਾਂਦੇ ਆ ਯੁੱਗ ਸ਼ੁਰੂ। ਇਹ ਸਮੇਂ ਦੀ ਵੰਡ ਜਿਹੜੀ ਕੀਤੀ ਸੀ, ਇਹ ਵਿਦਵਾਨਾਂ ਨੇ ਆਪਣੇ ਕੰਮਕਾਰ ਚਲਾਉਣ ਵਾਸਤੇ ਕੀਤੀ ਸੀ, ਪਰ ਗੁਰੂ ਸਾਹਿਬ ਜੀ ਨੇ ਗੁਰਬਾਣੀ ਵਿੱਚ ਜਿੱਥੇ ਕਿਤੇ ਸਮੇਂ ਦਾ ਜ਼ਿਕਰ ਕੀਤਾ ਹੈ, ਮਹਾਰਾਜ ਬਿਲਕੁਲ ਨਹੀਂ ਭੁੱਲੇ ਵੀ ਕੋਈ ਵੀ ਸਮਾਂ ਐਸਾ ਨਾ ਹੋਵੇ ਜਦੋਂ ਵਾਹਿਗੁਰੂ ਦੀ ਯਾਦ ਨਾ ਆਵੇ। ਨਿਮਖ ਸਭ ਤੋਂ ਛੋਟੀ ਇਕਾਈ ਆ ਤੇ ਮਹਾਰਾਜ ਕਹਿੰਦੇ, ਨਿਮਖ ਨਾ ਵੀਸਰੇ ਹਾਂ, ਤੁਝ ਬਿਨ ਕਿਉ ਸਰੇ ਹਾਂ। ਆਖੋ ਸਤਨਾਮ। ਤੇ ਕਬੀਰ ਜੀ ਕਹਿੰਦੇ, ਜਬ ਲਗ ਤਾਗਾ ਬਾਹੋ ਬੇਹੀ, ਤਬ ਲਗ ਵਿਸਰੈ ਰਾਮ ਸਨੇਹੀ। ਕਿ ਮੈਂ ਇੰਨਾ ਸਮਾਂ ਵੀ ਨਾ ਭੁੱਲਾਂ ਜਿੰਨਾ ਸਮਾਂ ਫੂਕ ਮਾਰਨ ਤੇ ਲੱਗਦਾ ਹੈ ਧਾਗਾ ਪਾਉਣ ਤੇ ਸੂਈ ਦੇ ਵਿੱਚ। ਕਹਿੰਦੇ ਇਹ ਵੀ ਸਮਾਂ ਮੈਨੂੰ ਨਾ ਭੁੱਲੇ। ਆਖੋ ਸਤਨਾਮ। ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਤਾਂ ਬੁਲਾ ਰਹੇ ਹਾਂ ਕਿ ਸਤਿਗੁਰੂ ਮਹਾਰਾਜ ਕਹਿੰਦੇ ਵੀ ਉਹ ਸਮਾਂ ਸਫਲਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਣਾ। ਜਿੱਥੇ ਫਿਰ ਘੜੀ ਦਾ ਜ਼ਿਕਰ ਆਉਂਦਾ ਵਾ, ਮਹਾਰਾਜ ਕਹਿੰਦੇ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਏ ਪ੍ਰਿਆ ਤੁਧ ਭਗਵੰਤਾ। ਜਿੱਥੇ ਦਿਨ ਤੇ ਰਾਤ ਦਾ ਜ਼ਿਕਰ ਆਉਂਦਾ ਆ, ਉੱਥੇ ਮਹਾਰਾਜ ਕਹਿੰਦੇ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ, ਖਾਏ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਤੇ ਮਹਾਰਾਜ ਜੀ ਕਹਿੰਦੇ, ਨਾਨਕ ਸੋਈ ਦਿਨਸ ਸੁਹਾਵੜਾ ਜਿਤ।